ਨੂੰ, ਖੱਪ ਖੱਪ ਮਰਦਾ ਸੁੱਖ ਮਿਲ ਜਾਵੇ ਪੁੱਤਾਂ ਨੂੰ।
ਸੱਪਾਂ ਦੇ ਸਿਰ ਮਿੱਧ ਕਮਾਈਆਂ ਹੁੰਦੀਆਂ ਨੇ, ਬਾਬਲ ਹੁੰਦਿਆਂ ਬੇਪਰਵਾਹੀਆਂ ਹੁੰਦੀਆਂ ਨੇ, ਬਾਬਲ ਹੁੰਦਿਆਂ ਬੇਪਰਵਾਹੀਆਂ ਹੁੰਦੀਆਂ ਨੇ।
ਜੇਠ ਹਾੜ ਦੀਆਂ ਸੇਕ ਕੜਕਦੀਆਂ ਧੁੱਪਾਂ ਨੂੰ, ਖੱਪ ਖੱਪ ਮਰਦਾ ਸੁੱਖ ਮਿਲ ਜਾਵੇ ਪੁੱਤਾਂ ਨੂੰ, ਖੱਪ ਖੱਪ ਮਰਦਾ ਸੁੱਖ ਮਿਲ ਜਾਵੇ ਪੁੱਤਾਂ ਨੂੰ।
ਸੱਪਾਂ ਦੇ ਸਿਰ ਮਿੱਧ ਕਮਾਈਆਂ ਹੁੰਦੀਆਂ ਨੇ, ਬਾਬਲ ਹੁੰਦਿਆਂ ਬੇਪਰਵਾਹੀਆਂ ਹੁੰਦੀਆਂ ਨੇ, ਬਾਬਲ ਹੁੰਦਿਆਂ ਬੇਪਰਵਾਹੀਆਂ ਹੁੰਦੀਆਂ ਨੇ।
ਹਾਂ, ਖੇਤ ਗਏ ਨੂੰ ਘਰ ਦੀ ਚਿੰਤਾ ਖਾਵੇ ਜੀ, ਘਰ ਵਿੱਚ ਸੋਚੇ ਖੇਤ ਉਜੜ ਨਾ ਜਾਵੇ ਜੀ, ਘਰ ਵਿੱਚ ਸੋਚੇ ਖੇਤ ਉਜੜ ਨਾ ਜਾਵੇ ਜੀ।
ਜ਼ਿੰਮੇਵਾਰੀਆਂ ਇੰਜ ਨਿਭਾਈਆਂ ਹੁੰਦੀਆਂ ਨੇ, ਬਾਬਲ ਹੁੰਦਿਆਂ ਬੇਪਰਵਾਹੀਆਂ ਹੁੰਦੀਆਂ ਨੇ, ਬਾਬਲ ਹੁੰਦਿਆਂ ਬੇਪਰਵਾਹੀਆਂ ਹੁੰਦੀਆਂ ਨੇ।
ਹਾਂ, ਉਂਗਲ ਲੱਗਾ ਪੁੱਤ ਜਦ ਠੇਡਾ ਖਾਂਦਾ ਏ, ਉਦੋਂ ਪਿਓ ਦੇ ਦਿਲ ਦਾ ਰੁੱਗ ਭਰ ਜਾਂਦਾ ਏ। ਹਾਂ, ਉਂਗਲ ਲੱਗਾ ਪੁੱਤ ਜਦ ਠੇਡਾ ਖਾਂਦਾ ਏ, ਉਦੋਂ ਪਿਓ ਦੇ ਦਿਲ ਦਾ ਰੁੱਗ ਭਰ ਜਾਂਦਾ ਏ, ਉਦੋਂ ਪਿਓ ਦੇ ਦਿਲ ਦਾ ਰੁੱਗ ਭਰ ਜਾਂਦਾ ਏ।
ਉਹ ਪਲ ਵਿੱਚ ਹੀ ਅੱਖੀਆਂ ਉਛਲਾਈਆਂ ਹੁੰਦੀਆਂ ਨੇ, ਪਲ ਵਿੱਚ ਹੀ ਅੱਖੀਆਂ ਉਛਲਾਈਆਂ ਹੁੰਦੀਆਂ ਨੇ, ਪਲ ਵਿੱਚ ਹੀ ਅੱਖੀਆਂ ਉਛਲਾਈਆਂ ਹੁੰਦੀਆਂ ਨੇ, ਬਾਬਲ ਹੁੰਦਿਆਂ ਬੇਪਰਵਾਹੀਆਂ ਹੁੰਦੀਆਂ ਨੇ, ਬਾਬਲ ਹੁੰਦਿਆਂ ਬੇਪਰਵਾਹੀਆਂ ਹੁੰਦੀਆਂ ਨੇ।
ਹਾਂ, ਚੁੱਕ ਗਧੇੜੇ ਪੁੱਤ ਨੂੰ ਲਾਡ ਲਡਾਉਂਦਾ ਏ, ਖੁਦ ਤੋਂ ਉੱਚਾ ਪੁੱਤ ਨੂੰ ਵੇਖਣਾ ਚਾਹੁੰਦਾ ਏ, ਖੁਦ ਤੋਂ ਉੱਚਾ ਪੁੱਤ ਨੂੰ ਵੇਖਣਾ ਚਾਹੁੰਦਾ ਏ।
ਇਸੇ ਕਰਕੇ ਲਾਡ ਲਡਾਈਆਂ ਹੁੰਦੀਆਂ ਨੇ, ਬਾਬਲ ਹੁੰਦਿਆਂ ਬੇਪਰਵਾਹੀਆਂ ਹੁੰਦੀਆਂ ਨੇ, ਬਾਬਲ ਹੁੰਦਿਆਂ ਬੇਪਰਵਾਹੀਆਂ ਹੁੰਦੀਆਂ ਨੇ।
ਹਾਂ, ਧੀਆਂ ਪੁੱਤਾਂ ਬਦਲੇ ਖੱਪ ਖੱਪ ਮਰਦਾ ਏ, ਜੀਆਂ ਬਦਲੇ ਮੇਰੀ ਮੇਰੀ ਕਰਦਾ ਏ, ਜੀਆਂ ਬਦਲੇ ਮੇਰੀ ਮੇਰੀ ਕਰਦਾ ਏ।
ਉਹ ਭਾਵੇਂ ਘਰ ਵਿੱਚ ਲੱਖ ਲੜਾਈਆਂ ਹੁੰਦੀਆਂ ਨੇ, ਬਾਬਲ ਹੁੰਦਿਆਂ ਬੇਪਰਵਾਹੀਆਂ ਹੁੰਦੀਆਂ ਨੇ, ਬਾਬਲ ਹੁੰਦਿਆਂ ਬੇਪਰਵਾਹੀਆਂ ਹੁੰਦੀਆਂ ਨੇ।
ਹਾਂ, ਪੁੱਤ ਖੇਡਦਾ ਜਦੋਂ ਬਨੇਰਿਓਂ ਤਿਲਕੇ ਜੀ, ਲੈ ਕੁਲਾਵੇ ਦੇ ਵਿੱਚ ਬਾਬਲ ਵਿਲਕੇ ਜੀ, ਲੈ ਕੁਲਾਵੇ ਦੇ ਵਿੱਚ ਬਾਬਲ ਵਿਲਕੇ ਜੀ।
ਉਹ ਖੂਬ ਮੁਹੱਬਤਾਂ ਬਾਬਲ ਪਾਈਆਂ ਹੁੰਦੀਆਂ ਨੇ।
ਹਾਂ, ਬਾਬਲ ਹੁੰਦਿਆਂ ਬੇਪਰਵਾਹੀਆਂ ਹੁੰਦੀਆਂ ਨੇ।
ਖੂਬ ਮੁਹੱਬਤਾਂ ਬਾਬਲ ਪਾਈਆਂ ਹੁੰਦੀਆਂ ਨੇ, ਬਾਬਲ ਹੁੰਦਿਆਂ ਬੇਪਰਵਾਹੀਆਂ ਹੁੰਦੀਆਂ ਨੇ, ਬਾਬਲ ਹੁੰਦਿਆਂ ਬੇਪਰਵਾਹੀਆਂ ਹੁੰਦੀਆਂ ਨੇ।
ਹਾਂ, ਮੇਰੇ ਤੋਂ ਵੀ ਪੁੱਤਰ ਅੱਗੇ ਜਾਵੇ ਜੀ, ਮਿਹਨਤ ਕਰਕੇ ਧੀਆਂ ਪੁੱਤ ਪੜ੍ਹਾਵੇ ਜੀ, ਮਿਹਨਤ ਕਰਕੇ ਧੀਆਂ ਪੁੱਤ ਪੜ੍ਹਾਵੇ ਜੀ।
ਦਿਲ ਵਿੱਚ ਸਦਰਾਂ ਪਾਲ ਵਖਾਈਆਂ ਹੁੰਦੀਆਂ ਨੇ, ਬਾਬਲ ਹੁੰਦਿਆਂ ਬੇਪਰਵਾਹੀਆਂ ਹੁੰਦੀਆਂ ਨੇ, ਬਾਬਲ ਹੁੰਦਿਆਂ ਬੇਪਰਵਾਹੀਆਂ ਹੁੰਦੀਆਂ ਨੇ।
ਹਾਂ, ਬਾਏ ਤਾਂ
ਬੇਪਰਵਾਹੀਆਂ ਹੁੰਦੀਆਂ ਨੇ।
ਹਾਂ, ਬਾਪ ਤੁਰੇ ਤਾਂ ਦੁਨੀਆ ਉੱਜੜ ਜਾਂਦੀ ਏ। ਬਾਪ ਤੁਰੇ ਤਾਂ, ਬਾਪ ਤੁਰੇ ਤਾਂ ਦੁਨੀਆ ਉੱਜੜ ਜਾਂਦੀ ਏ। ਅਮਰਜੀਤ ਸਿਆਂ ਕੋਈ ਖੁਸ਼ੀ ਨਾ ਭਾਂਦੀ ਏ, ਅਮਰਜੀਤ ਸਿਆਂ ਕੋਈ ਖੁਸ਼ੀ ਨਾ ਭਾਂਦੀ ਏ।
ਉਹ ਕੁੱਲ ਖੁਸ਼ੀਆਂ ਹੀ ਤਦ ਕੁਮਲਾਈਆਂ ਹੁੰਦੀਆਂ ਨੇ। ਕੁੱਲ ਖੁਸ਼ੀਆਂ ਹੀ ਤਦ ਕੁਮਲਾਈਆਂ ਹੁੰਦੀਆਂ ਨੇ, ਬਾਬਲ ਹੁੰਦਿਆਂ ਬੇਪਰਵਾਹੀਆਂ ਹੁੰਦੀਆਂ ਨੇ। ਓ ਲੋਕੋ, ਬਾਬਲ ਹੁੰਦਿਆਂ ਬੇਪਰਵਾਹੀਆਂ ਹੁੰਦੀਆਂ ਨੇ, ਬਾਬਲ ਹੁੰਦਿਆਂ ਬੇਪਰਵਾਹੀਆਂ
ਹੁੰਦੀਆਂ ਨੇ।